Waheguru ji. ਧੰਨ waheguru. ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਕੋ, ਤੂੰ ਠਾਕੁਰ ਊਚ ਭਗਵਾਨਾ। ਇਕ ਘੜੀ ਨਾ ਮਿਲਤੇ ਜੁਗ ਹੋਤਾ, ਹੁਣ ਕਦ ਮਿਲੀਐ ਪ੍ਰਿਅ ਤੁਧ ਭਗਵੰਤਾ। ਮੋਹਿ ਰੈਣ ਨਾ ਬਿਹਾਵੇ, ਨੀਂਦ ਨਾ ਆਵੇ, ਬਿਨ ਦੇਖੇ ਗੁਰ ਦਰਬਾਰੇ ਜੀਓ। ਬਿਨ ਦੇਖੇ ਗੁਰ ਦਰਬਾਰੇ ਜੀਓ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਤਿਗੁਰਾਂ ਨੇ ਬੜੀ ਵੱਡੀ ਰਹਿਮਤ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਬੈਠ ਕਰਕੇ ਗੁਰੂ ਸਾਹਿਬ ਜੀਆਂ ਦੀ ਪਾਵਨ ਹਜ਼ੂਰੀ ਦਾ ਆਨੰਦ ਮਾਣਦਿਆਂ ਹੋਇਆਂ ਗੁਰੂ ਕੀ ਬਾਣੀ ਦੇ ਜਾਪ ਸਰਵਣ ਕਰ ਰਹੇ ਸੋ। ਸੋ ਆਓ ਹੁਣ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਰਹਿਮਤ ਸਦਕਾ ਕਰਮਾਂ ਵਾਲੇ ਸਰੀਰ, ਭਾਗਾਂ ਵਾਲੇ ਸਰੀਰ ਆਪਣੀ ਦੁਨਿਆਵੀ ਕਲਯੁਗੀ ਜ਼ਿੰਦਗੀ ਦੇ ਕੰਮਾਂ ਦੀ ਪਰਵਾਹ ਨਾ ਕਰਦਿਆਂ ਉਹ ਕੰਮ ਜਿਹੜਾ ਸਾਨੂੰ ਦਾਤਾਰ ਪਿਤਾ ਅਕਾਲ ਪੁਰਖ ਜੀਆਂ ਨੇ ਬਖਸ਼ ਕੇ ਨਵਾਜ ਕੇ ਭੇਜਿਆ ਹੈ ਕਿ ਭਾਈ ਜਾ ਕਰਕੇ ਇੱਕੋ ਕਰਮ ਹੈ ਜਿਹੜਾ ਤੇਰੇ ਹਿੱਸੇ ਦੇ ਵਿੱਚ ਆਉਣਾ ਹੈ, ਲੇਖੇ ਦੇ ਵਿੱਚ ਆਉਣਾ ਹੈ, ਉਹ ਹੈ ਸੰਗਤ ਕਰਨਾ, ਨਾਮ ਜਪਣਾ। ਤੇ ਉਸ ਬੜੇ ਜ਼ਰੂਰੀ ਕੰਮ ਨਾਲ ਜੁੜਨਾ ਕਰਦੇ ਹੋ, ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਗੁਰੂ ਪਿਆਰ ਵਾਲਿਓ, ਸੋ ਆਓ ਹਰ ਰੋਜ਼ ਵਾਂਗ ਕੁਝ ਸਮਾਂ ਆਪਣੀ ਜ਼ਿੰਦਗੀ ਦਾ ਸਤਿਗੁਰਾਂ ਦੇ ਪਾਵਨ ਇਤਿਹਾਸ ਸਰਵਣ ਕਰਦਿਆਂ ਲੇਖੇ ਦੇ ਵਿੱਚ ਲਾਈਏ। ਇਤਿਹਾਸ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਪਹਿਲਾਂ ਵਾਂਗ ਹਰ ਰੋਜ਼ ਵਾਂਗ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਗਜਾਉਣਾ ਕਰਨੀ ਹੈ। ਸੋ ਜਿਤਨੇ ਸ਼ਰੀਰ ਹਾਜ਼ਰ ਹੋ ਭਾਈ, ਜਿਤਨੀ ਸੰਗਤ ਆ ਰਹੇ ਹੋ, ਆਉਣ ਵਾਲੀ ਸੰਗਤ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਸਤਿਗੁਰਾਂ ਅੱਗੇ ਨਮਸਕਾਰ ਕਰਕੇ ਤੇ ਆਪੋ ਆਪਣੀਆਂ ਜਗ੍ਹਾ ਨੇ ਜਿਹੜੀਆਂ ਨੂੰ ਮੱਲਣਾ ਕਰੋ, ਬੈਠਣਾ ਕਰੋ ਗੁਰੂ ਕੀ ਹਜ਼ੂਰੀ ਦੇ ਵਿੱਚ, ਕਿਉਂਕਿ ਜਦੋਂ ਤੱਕ ਅਸੀਂ ਇਕਾਗਰ ਹੋ ਕੇ ਬੈਠਦੇ ਨਹੀਂ ਨਾ, ਓਨਾ ਚਿਰ ਆਨੰਦ ਨਹੀਂ ਬਣਦਾ ਹੁੰਦਾ। ਮੈਂ ਕਈ ਵਾਰ ਅਰਜ਼ ਕੀਤੀ ਹੈ ਵੀ ਇੱਕ ਤਾਂ ਏਦਾਂ ਬੈਠਣਾ ਜ਼ਰੂਰੀ ਹੈ, ਦੂਜੇ ਨੰਬਰ ਤੇ ਸੁਚੇਤ ਹੋ ਕੇ ਬੈਠਣਾ ਬੜਾ ਲਾਜ਼ਮੀ ਹੁੰਦਾ ਹੈ। ਮਨ ਨੂੰ ਇਕਾਗਰ ਕਰਕੇ ਬੈਠਣਾ ਬੜਾ ਜ਼ਰੂਰੀ ਹੁੰਦਾ ਹੈ ਤੇ ਉਹਦਾ ਬੜਾ ਇੱਕ ਸੌਖਾ ਤਰੀਕਾ ਹੈ ਵੀ ਅੱਖਾਂ ਬੰਦ ਕਰਕੇ ਬੈਠਿਆ ਜਾਵੇ। ਹਮੇਸ਼ਾ ਚੇਤਾ ਰੱਖਿਓ, ਜਦੋਂ ਅੱਖਾਂ ਬੰਦ ਕਰ ਲਈਏ ਨਾ, ਅੱਧਾ ਮਨ ਕਾਬੂ ਦੇ ਵਿੱਚ ਆ ਜਾਂਦਾ ਹੈ। ਮਨ ਕਾਬੂ ਕਰਨ ਦੇ ਕਈ ਤਰੀਕੇ ਪੁੱਛਦੇ ਹੁੰਦੇ ਆ ਜੀ, ਕੀ ਤਰੀਕਾ ਹੈ ਮਨ ਕਾਬੂ ਕਰਨ ਦਾ? ਇਹ ਬੜੀ ਵੱਡੀ ਮੇਨ ਜੁਗਤੀ ਹੈ ਭਾਈ, ਮੈਥਡ ਹੈ ਵੀ ਜਦੋਂ ਅਸੀਂ ਇਕਾਗਰ ਕਰਨਾ ਹੈ ਮਨ, ਅੱਖਾਂ ਬੰਦ ਕਰ ਲਓ, ਅੱਧਾ ਮਨ ਕਾਬੂ ਦੇ ਵਿੱਚ ਆ ਜਾਏਗਾ। ਕਿਉਂਕਿ ਜਿਹੜੀਆਂ ਸਾਡੀਆਂ ਅੱਖਾਂ ਨੇ, ਨੇਤਰ ਨੇ, ਇਹ ਇੱਕ ਜਰੀਆ ਬਣਦੇ ਹੈ, ਰਾਹ ਬਣਦੇ ਹੈ ਮਨ ਨੂੰ ਭੜਕਾਉਣ ਦਾ। ਚੇਤਾ ਰੱਖਿਓ, ਖਿਆਲ ਕਰਿਓ, ਕਿਸੇ ਪਾਸਿਓਂ ਆਵਾਜ਼ ਆਵੇ, ਆਪਣੀਆਂ ਅੱਖਾਂ ਭੱਜ ਕੇ ਉਧਰ ਨੂੰ ਵੇਖਦੀਆਂ ਨੇ, ਕੀ ਹੋ ਰਿਹਾ ਹੈ, ਕੀ ਖੜਕਿਆ, ਕੀ ਘਟਨਾ ਵਾਪਰੀ ਹੈ, ਭੱਜ ਕੇ ਆਪਾਂ ਉਧਰ ਨੂੰ ਦੇਖਦੇ ਹਾਂ ਤੇ ਮਨ ਦੇ ਵਿੱਚ ਸਵਾਲ ਪੈਦਾ ਹੁੰਦੇ ਨੇ। ਜੇ ਉਸੇ ਸਮੇਂ ਅਸੀਂ ਇਹਨਾਂ ਨੂੰ ਬੰਦ ਕਰ ਲਈਏ, ਇਹਨਾਂ ਨੂੰ ਮੂੰਦ ਲਈਏ ਦਰਵਾਜ਼ੇ, ਫਿਰ ਕੀ ਹੁੰਦਾ ਹੈ? ਬਾਜੀਅਲੇ ਅਨਹਦ ਬਾਜੀ, ਫਿਰ ਉਹ ਅਨਹਦ ਨਾਦ ਸੁਣਨ ਦੇ ਰਾਹ ਤੇ ਅਸੀਂ ਚੱਲ ਸਕਦੇ ਹਾਂ। ਪਹਿਲਾਂ ਜੇ ਕਿਤੇ ਇਸ ਸਟੈਪ ਤੇ ਪੈਰ ਰੱਖੀਏ ਮਨ ਨੂੰ ਇਕਾਗਰ ਕਰਨ ਦੇ। ਸੋ ਸਾਰਿਆਂ ਨੇ ਇਸੇ ਤਰੀਕੇ ਦੇ ਨਾਲ ਯਤਨ ਕਰਨਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਚਰਨਾਂ ਦੇ ਵਿੱਚ ਥੋੜਾ ਜਿਹਾ ਸਮਾਂ ਆਪਾਂ ਹਾਜ਼ਰੀ ਭਰਦੇ ਹੁੰਨੇ ਆ, ਜੇ ਉਹਦੇ ਵਿੱਚ ਵੀ ਆਪਾਂ ਰੱਜ ਕੇ ਲਾਹਾ ਨਾ ਲਿਆ ਤਾਂ ਫਿਰ ਇਹ ਸਮਾਂ ਵੀ ਸਾਡਾ ਅਜਾਈਂ ਨਾ ਲੰਘ ਜੇ ਕਿਤੇ। ਸੋ ਤਾਂ ਕਰਕੇ ਭਾਈ ਸੰਗਤ ਵਿੱਚ ਬੈਠ ਕੇ ਇਕਾਗਰ ਚਿੱਤ ਹੋ ਕੇ ਬੈਠਣ ਦਾ ਯਤਨ ਕਰਿਆ ਕਰੋ। ਆਓ ਹਾਜ਼ਰੀ ਦਾ ਸਬੂਤ ਦਿੰਦੇ ਹਾਂ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਗੱਜ ਵੱਜ ਕੇ ਸਾਰੇ ਗੁਰੂ ਫਤਿਹ ਦੀ ਸਾਂਝ ਪਾਉਣਾ ਕਰੋ ਜੀ। ਇੱਕੋ ਵਾਰੀ ਕਹਿਣ ਤੇ ਆਖੋ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ ਪਿਛਲੇ ਕਈ ਰੋਜ਼ ਤੋਂ। ਸਤਿਗੁਰਾਂ ਦੀ ਪਾਵਨ ਲੜੀਵਾਰ ਇਤਿਹਾਸ ਜੀਵਨ ਕਥਾ ਨਾਲ ਜੁੜਦੇ ਆ ਰਹੇ ਹੋ। ਗੁਰੂ ਪਿਆਰ ਵਾਲਿਓ, ਕੱਲ ਰੋਜ਼ ਜਿੱਥੇ ਵਿਚਾਰ ਛੱਡੀ ਸੀ, ਬੜੀ ਪਿਆਰੀ ਘਟਨਾ ਗੁਰੂ ਇਤਿਹਾਸ ਦੇ ਵਿੱਚੋਂ ਅੱਜ ਆਪਾਂ ਸਾਂਝੀ ਕਰਨੀ ਹੈ। ਯਤਨ ਕਰਿਓ ਵੀ ਮਨ ਨੂੰ ਅੱਜ ਥੋੜਾ ਜਿਹਾ ਜ਼ਿਆਦਾ ਜੋੜ ਕੇ ਰੱਖਿਓ, ਕਿਉਂਕਿ ਉਹ ਪਿਆਰ ਵਾਲੀ ਰੂਹ ਜਿਹਦਾ ਨਾਂ ਲਿਆ ਹੀ ਮਨ ਨੂੰ ਸ਼ਾਂਤੀ ਆ ਜਾਂਦੀ ਹੈ, ਮਨ ਦੇ ਵਿੱਚ ਇੱਕ ਹੋਰ ਤਰ੍ਹਾਂ ਦਾ ਵੈਰਾਗ ਪੈਦਾ ਹੋ ਜਾਂਦਾ ਹੈ, ਇੱਕ ਪ੍ਰੇਮ ਦੀ ਤਰੰਗ ਪੈਦਾ ਹੋ ਜਾਂਦੀ ਹੈ। ਐਸੀ ਪਿਆਰੀ ਰੂਹ, ਐਸੀ ਸਤਿਕਾਰਤ ਰੂਹ ਬੇਬੇ ਨਾਨਕੀ, ਧੰਨ ਸ਼੍ਰੀ Guru Nanak ਪਾਤਸ਼ਾਹ ਜੀਆਂ ਦੀ ਭੈਣ ਬੇਬੇ ਨਾਨਕੀ। 5 ਸਾਲ ਵੱਡੇ ਹੈ ਸਤਿਗੁਰਾਂ ਤੋਂ, ਇਤਿਹਾਸ ਲਿਖਦਾ ਹੈ।
ਤੇ ਉਹਨਾਂ ਦੀ ਜੀਵਨ ਵਿੱਚੋਂ, ਉਹਨਾਂ ਦੀ ਜੀਵਨੀ ਦੇ ਵਿੱਚੋਂ ਆਪਾਂ ਅੱਜ ਜੋ ਪ੍ਰਸੰਗ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੀ ਚੱਲ ਰਹੀ ਪਾਵਨ ਵਿਚਾਰ ਦੇ ਵਿੱਚੋਂ ਆਇਆ ਹੈ, ਉਸ ਦੀ ਸਾਂਝ ਪਾਉਣੀ ਹੈ। ਸੋ ਸਾਰਿਆਂ ਨੇ ਮਨ ਬਿਰਤੀਆਂ ਇਕਾਗਰ ਕਰਕੇ ਮੈਂ ਇੱਕ ਵਾਰੀ ਫਿਰ ਬੇਨਤੀ ਕਰਦਾ ਵੀ ਬੈਠਣ ਦਾ ਯਤਨ ਕਰਨਾ ਹੈ। ਕੱਲ ਰੋਜ਼ ਆਪ ਜੀਆਂ ਨੇ ਸਰਵਣ ਕੀਤਾ ਸੀ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਦੀਨੇ ਦੀ ਧਰਤੀ ਤੇ ਮੁਹੰਮਦ ਸਾਹਿਬ ਜੀਆਂ ਦੀ ਜਿੱਥੇ ਕਬਰ ਹੈ, ਜਿੱਥੇ ਉਹਨਾਂ ਨੂੰ ਦਫਨਾਇਆ ਗਿਆ, ਉਸ ਜਗ੍ਹਾ ਦੇ ਉੱਤੋਂ ਚੱਲ ਕਰਕੇ ਮੱਕੇ ਪਹੁੰਚੇ। ਇੱਥੋਂ ਚੱਲ ਕਰਕੇ ਪਹੁੰਚਦੇ ਐ ਸਖਰ ਬਖਰ ਦੀ ਧਰਤੀ ਤੇ। ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਬੈਠੇ ਬੈਠੇ ਇਹਨਾਂ ਨਾ ਭਾਈ ਬਾਲਾ ਭਾਈ ਮਰਦਾਨਾ ਜੀ ਨੂੰ ਆਖਣਾ ਕੀਤਾ, ਪਿਆਰਿਓ ਕਹਿੰਦੇ ਪ੍ਰੇਮ ਦੀ ਤਾਰ ਆਈ ਹੈ ਇੱਕ। ਪਹਿਲਾਂ ਕਹਿੰਦੇ ਹੁੰਦੇ ਸੀ ਮਰਦਾਨਿਆਂ ਤਾਰ ਛੇੜ ਬਾਣੀ ਆਈ ਹੈ, ਰਬਾਬ ਵਜਾ ਬਾਣੀ ਆਈ ਹੈ। ਤੇ ਅੱਜ ਅਚਰਜ ਬੋਲ ਸਤਿਗੁਰਾਂ ਨੇ ਬੋਲੇ ਨੇ, ਮਰਦਾਨਿਆ ਤਾਰ ਵੱਜੀ ਹੈ। ਸਤਿਗੁਰੂ ਮੈਂ ਤਾਂ ਰਬਾਬ ਵਜਾਈ ਨਹੀਂ, ਮੈਂ ਤਾਂ ਰਬਾਬ ਦੇਖੋ ਉਹ ਪਈ ਹੈ, ਮੈਂ ਤਾਂ ਛੇੜੀ ਵੀ ਨਹੀਂ ਰਬਾਬ, ਤਾਰ ਕਿਵੇਂ ਵੱਜ ਗਈ? ਮਰਦਾਨਿਆ ਓਏ ਪਿਆਰ ਦੀ ਤਾਰ ਵੱਜੀ ਹੈ। ਤੇ ਇਧਰੋਂ ਬੇਬੇ ਨਾਨਕੀ ਜੀ ਕਹਿੰਦੇ ਜਦੋਂ ਇਹ ਪ੍ਰਸ਼ਾਦਾ ਇਹਨਾਂ ਨੇ ਤਿਆਰ ਕਰਨਾ ਨਾ, ਤੇ ਮਨ ਦੇ ਦੇਖੋ ਭਾਵਨਾ ਅਲੱਗ-ਅਲੱਗ ਹੁੰਦੀ ਹੈ। ਕਦੇ ਇੱਕ ਮਾਂ ਦੀ ਭਾਵਨਾ ਇਹ ਹੁੰਦੀ ਹੈ ਵੀ ਮੇਰਾ ਪੁੱਤ ਹੁਣੇ ਹੀ ਮੈਨੂੰ ਛੇਤੀ ਮਿਲੇ, ਮੈਂ ਉਹਨੂੰ ਘੁੱਟ ਕੇ ਆਪਣੇ ਸੀਨੇ ਦੇ ਨਾਲ ਲਾਵਾਂ। ਕਦੇ ਮਾਂ ਦੇ ਦਿਲ ਦੀ ਭਾਵਨਾ ਹੁੰਦੀ ਹੈ ਚੱਲ ਕੋਈ ਨਹੀਂ ਕੰਮ ਤੇ ਗਿਆ ਹੈ, ਜਿੱਥੇ ਰਹਿੰਦਾ ਖੁਸ਼ ਰਵੇ। ਪਰ ਅੱਜ ਬੇਬੇ ਨਾਨਕੀ ਜੀ ਕਹਿੰਦੇ ਪ੍ਰਸ਼ਾਦਾ ਬਣਾਉਂਦੇ ਐ ਤੇ ਤਾਰ ਮਨ ਦੇ ਵਿੱਚ ਵੱਜਦੀ ਐ ਪ੍ਰੇਮ ਵਾਲੀ, ਉਹ ਯਾਦ ਵਾਲੀ। ਤੇ ਜਿਵੇਂ ਆਪਾਂ ਸ਼ਬਦ ਸਰਵਣ ਕੀਤਾ ਹੈ ਨਾ ਪਹਿਲਾਂ ਮੰਗਲਾਚਰਨ ਦੇ ਵਿੱਚ, ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਆਓ ਸਰਵਣ ਕਰਦੇ ਆਂ। ਸਾਰਿਆਂ ਨੇ ਮਨ ਬਿਰਤੀਆਂ ਇਕਾਗਰ ਕਰਕੇ ਬੈਠਣਾ ਹੈ, ਕਿਸੇ ਨੇ ਮਨ ਨੂੰ ਇੱਧਰ ਉੱਧਰ ਦੌੜਨ ਨਹੀਂ ਦੇਣਾ। ਧਿਆਨ ਦੇ ਨਾਲ ਸ਼ਬਦ ਦੇ ਨਾਲ ਮਨ ਜੋੜ ਕੇ ਰੱਖਿਓ। ਬੜੀ ਪਿਆਰੀ ਆਵਾਜ਼ ਦੇ ਵਿੱਚ ਕਿਸੇ ਸਿੰਘ ਨੇ ਇਹ ਗਾਇਆ ਤੇ ਆਪਾਂ ਸਰਵਣ ਕਰੀਏ, ਸਾਰਿਆਂ ਨੇ ਸੁਣਨਾ ਹੈ ਭਾਈ। ਫਿਰ ਵਿਚਾਰਾਂ ਦੀ ਅੱਗੇ ਸਾਂਝ ਪਾਉਂਦੇ ਆ।
ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਇੱਕ ਘੜੀ
ਨਾ ਮਿਲਤੇ ਤਾਂ ਕਲਯੁਗ ਹੋਤਾ।
ਹੁਣ ਕਦ ਮਿਲੀਐ ਪ੍ਰਿਆ ਤੁਧ ਭਗਵੰਤਾ। ਹੁਣ ਕਦ ਮਿਲੀਐ
ਪ੍ਰਿਆ ਤੁਧ ਭਗਵੰਤਾ।
ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ।
ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ।
ਇੱਕ ਘੜੀ ਨਾ ਮਿਲਤੇ ਕਲਯੁਗ ਹੋਤਾ। ਪੜੋ ਪੜੋ ਪੜੋ। ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ। ਵਾਹ ਵਾਹ, ਪੜੋ ਪੜੋ। ਸੰਗਿਆ ਨਾ ਕਰੋ। ਬੇਬੇ ਨਾਨਕੀ ਦੇ ਮਨ ਦੀ ਇਹ ਅਵਸਥਾ ਤੇ ਤਾਰ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਸ ਵੱਜੀ। ਭਾਈ ਬਾਲਾ ਭਾਈ ਮਰਦਾਨਾ ਜੀ ਨੂੰ ਆਖਣਾ ਬਚਨ ਕੀਤਾ ਬੇਬੇ ਨਾਲ, ਉਹਨੇ ਜਦੋਂ ਯਾਦ ਕਰਨਾ ਹੈ ਜਾਣਾ ਪਏਗਾ। ਸਤਿਗੁਰੂ ਕਿੰਨਾ ਸਮਾਂ ਲੱਗਣਾ ਹੈ, ਕਿਤਨੀ ਦੂਰੀ ਹੈ ਇੱਥੋਂ? ਇਤਿਹਾਸ ਲਿਖਦਾ ਹੈ ਸਤਿਗੁਰੂ ਨੇ ਆਖਣਾ ਕੀਤਾ 2700 ਕੋਹ ਦੂਰ ਹੈ। 2700 ਕੋਹ। ਹੁਣ ਕਿੰਨਾ ਪੈਂਡਾ ਬਣ ਜਾਣਾ ਹੈ, ਹਿਸਾਬ ਕਿਤਾਬ ਆਪੇ ਹੀ ਲਾ ਲਈਏ। ਤੇ ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਖਣ ਲੱਗੇ, ਕਹਿੰਦੇ ਇਤਨੀ ਦੂਰੀ ਹੈ।
ਤੇ ਭਾਈ ਮਰਦਾਨਾ ਜੀ ਨੇ ਆਖਣਾ ਕੀਤਾ, ਸਤਿਗੁਰੂ ਕਿਤਨਾ ਕਿਤਨਾ ਸਮਾਂ ਲੱਗੇਗਾ? ਤੇ ਸਤਿਗੁਰਾਂ ਦੇ ਬਚਨ ਨੇ ਜੋ ਇਤਿਹਾਸ ਵਿੱਚ ਜ਼ਿਕਰ ਆਇਆ, ਸਤਿਗੁਰੂ ਕਹਿੰਦੇ ਕਰਤਾਰ ਪਲਕ ਝਪਕਦਿਆਂ ਪਹੁੰਚਾ ਦੇਗਾ ਮਰਦਾਨਿਆਂ, ਫਿਕਰ ਨਾ ਕਰ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ ਤੇ ਇਤਿਹਾਸ ਲਿਖਦਾ, ਕਹਿੰਦੇ ਦੁਪਹਿਰ ਦਾ ਵੇਲਾ ਸੀ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਹ ਗੱਲਾਂ ਕੀਤੀਆਂ, ਇਹ ਵਿਚਾਰਾਂ ਕੀਤੀਆਂ। ਸ਼ਾਮ ਦਾ ਵੇਲਾ, ਸੰਧਿਆ ਦਾ ਵੇਲਾ ਹੋਇਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਬਾਹਾਂ ਫੜੀਆਂ ਭਾਈ ਬਾਲੇ ਤੇ ਭਾਈ ਮਰਦਾਨੇ ਦੀਆਂ, ਸਤ ਕਰਤਾਰ ਕੀਤਾ। ਇੱਕ ਘੜੀ ਜਦੋਂ ਰਾਤ ਬੀਤਦੀ ਹੈ, ਸਤਿਗੁਰੂ ਸੱਚੇ ਪਾਤਸ਼ਾਹ ਜੀ ਲੈ ਕਰਕੇ ਪਹੁੰਚ ਜਾਂਦੇ ਹੈ ਭਾਈ ਮਰਦਾਨਾ ਤੇ ਭਾਈ ਬਾਲਾ ਜੀ ਨੂੰ ਸੁਲਤਾਨਪੁਰ ਵਿਖੇ। ਤੇ ਗੁਰੂ ਪਿਆਰਿਓ, ਬੜਾ ਇਹ ਪਿਆਰਾ ਰਿਸ਼ਤਾ ਸੀ ਬੇਬੇ ਨਾਨਕੀ ਤੇ Guru Nanak ਸਾਹਿਬ ਜੀਆਂ ਦਾ। ਇੱਕ ਰਿਸ਼ਤਾ ਨਹੀਂ ਸੀ, ਇੱਕ ਰਿਸ਼ਤਾ ਨਹੀਂ ਸੀ ਬੇਬੇ ਨਾਨਕੀ ਜੀਆਂ ਦਾ। ਇੱਕ ਰਿਸ਼ਤਾ ਤਾਂ ਭੈਣ ਭਰਾ ਦਾ ਸੀ ਜਿਹੜਾ ਅਸੀਂ ਸਾਰੇ ਜਾਣਦੇ ਹਾਂ, ਤੇ ਇੱਕ ਰਿਸ਼ਤਾ ਗੁਰੂ ਅਤੇ ਚੇਲੇ ਦਾ ਵੀ ਸੀ। ਬੇਬੇ ਨਾਨਕੀ ਜੀਆਂ ਨੇ ਪਰਖ ਕਰ ਲਈ ਸੀ, ਇੱਕ ਰਿਸ਼ਤਾ ਜਿਹੜਾ ਉਹ ਅਕਾਲ ਪੁਰਖ ਵਾਲਾ ਤੇ ਸਿੱਖ ਵਾਲਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜਿਵੇਂ ਪਿੱਛੇ ਇਤਿਹਾਸ ਦੇ ਵਿੱਚ ਆਪ ਜੀਆਂ ਨੇ ਪ੍ਰਸੰਗ ਸਰਵਣ ਕੀਤਾ ਸੀ ਨਾ, ਉਦਾਸ ਰਹਿਣ ਲੱਗ ਪਏ ਸੀ ਬੇਬੇ ਨਾਨਕੀ ਜੀ ਜਦੋਂ ਵਿਆਹ ਕੇ ਆਏ ਐ, ਉਦਾਸ ਰਹਿਣ ਲੱਗ ਪਏ। ਕਹਿੰਦੇ ਭਾਈਆ ਜੈ ਰਾਮ ਜੀਆਂ ਨੇ ਪੁੱਛਿਆ, ਥੋੜਾ ਇਹ ਪਿੱਛੇ ਦੀ ਗੱਲ ਹੈ, ਇਸ ਪ੍ਰਸੰਗ ਤੋਂ ਪਿੱਛੇ ਦੀ ਗੱਲ ਹੈ। ਭਾਈਆ ਜੈ ਰਾਮ ਜੀਆਂ ਨੇ ਪੁੱਛਿਆ, ਕਹਿੰਦੇ ਕੀ ਹੋਇਆ, ਉਦਾਸ ਕਿਉਂ ਰਹਿੰਦੇ ਹੋ ਤੁਸੀਂ? ਬੇਬੇ ਨਾਨਕੀ ਜੀ ਆਖਣਾ ਕਰਦੇ ਆ, ਕਹਿੰਦੇ ਮੇਰਾ ਭਰਾ ਨਾ ਬੜਾ ਭੋਲਾ ਹੈ, ਮੇਰਾ ਭਰਾ ਰੱਬ ਦਾ ਰੂਪ ਹੈ, ਬੜਾ ਭੋਲਾ ਹੈ, ਕਿਤੇ ਬਾਪੂ ਝਿੜਕਦਾ ਨਾ ਹੋਵੇ। ਜਦੋਂ Guru Nanak ਸਾਹਿਬ ਆਏ ਨਹੀਂ ਸੀ ਸੁਲਤਾਨਪੁਰ, ਕਹਿੰਦੇ ਬਾਪੂ ਕਿਤੇ ਝਿੜਕਦਾ ਨਾ ਹੋਵੇ, ਘੂਰਦਾ ਨਾ ਹੋਵੇ ਮੇਰੇ ਵੀਰ ਨੂੰ, ਮੇਰਾ ਵੀਰ ਬੜਾ ਭੋਲਾ ਹੈ। ਕਹਿੰਦੇ ਕਿਤੇ ਉਹਨੂੰ ਝਿੜਕਾਂ ਨਾ ਪੈਂਦੀਆਂ ਹੋਣ ਪਿਤਾ ਜੀਆਂ ਤੋਂ। ਫਿਰ ਇੱਥੇ ਜਿਹੜਾ ਰਾਏ ਬੁਲਾਰ ਜੀ ਨੇ ਉਹ ਸਾਰਾ ਆਪ ਜੀਆਂ ਨੇ ਸਰਵਣ ਕੀਤਾ ਸੀ ਵੀ ਬਿਧ ਬਣਾਈ। ਜੈ ਰਾਮ ਜੀਆਂ ਨੂੰ ਆਖਣਾ ਕੀਤਾ ਵੀ Guru Nanak ਸਾਹਿਬ ਨੂੰ ਤੁਸੀਂ ਆਪਣੇ ਕੋਲ ਲੈ ਕੇ ਜਾਓ। ਕਿਸ ਤਰੀਕੇ ਦੇ ਨਾਲ ਫਿਰ ਜਦੋਂ ਉਹ ਕੋਲ ਆਉਂਦੇ ਐ, ਬੇਬੇ ਨਾਨਕੀ ਜੀ ਫਿਰ ਖੁਸ਼ ਹੁੰਦੇ ਐ। ਤੇ ਅੱਜ ਪਹੁੰਚੇ ਹੈ ਸਤਿਗੁਰੂ ਸੱਚੇ ਪਾਤਸ਼ਾਹ ਸੁਲਤਾਨਪੁਰ ਵਿਖੇ। ਭਾਈ ਬਾਲਾ ਜੀਆਂ ਦੀ ਲਿਖਤ ਕਰਾਈ ਜਨਮ sakhi ਅਨੁਸਾਰ ਕਹਿੰਦੇ ਦਾਸੀ ਨੇ ਜਾ ਕੇ ਆਖਣਾ ਕੀਤਾ, ਬਹੂ ਜੀ ਤੁਹਾਡਾ ਵੀਰ ਆਇਆ। ਸੁਣਿਆ ਜਦੋਂ ਬੇਬੇ ਨਾਨਕੀ ਜੀਆਂ ਨੇ ਚਾਅ ਚੜ੍ਹ ਗਿਆ, ਕਹਿੰਦੇ ਖੁਸ਼ੀ ਦੇ ਵਿੱਚ, ਚਾਅ ਦੇ ਵਿੱਚ ਪਤਾ ਨਹੀਂ ਲੱਗਿਆ ਜਿਹੜਾ ਪ੍ਰਸ਼ਾਦਾ ਉੱਤੇ ਹੀ ਸੀ ਉੱਤੇ ਹੀ ਰਹਿ ਗਿਆ। ਭੱਜ ਕੇ ਜਾ ਕੇ ਦਰਵਾਜ਼ਾ ਖੋਲ੍ਹਿਆ, ਜਦੋਂ ਸਾਹਮਣੇ ਵੇਖਿਆ ਕਰਤਾਰ ਦਾ ਰੂਪ, ਮੇਰਾ ਵੀਰ ਨਾਨਕ ਆਇਆ ਖੜਾ ਹੈ। ਕਹਿੰਦੇ ਬੇਬੇ ਨਾਨਕੀ ਜੀ ਸਤਿਗੁਰਾਂ ਦੇ ਚਰਨਾਂ ਤੇ ਢਹਿ ਪਈ, ਗੱਜ ਕੇ ਆਖੋ ਸਤਨਾਮ। ਚਰਨਾਂ ਤੇ ਮੱਥਾ ਟੇਕ ਦਿੱਤਾ ਬੇਬੇ ਨਾਨਕੀ ਨੇ, ਤੇ ਅੱਖਾਂ ਦੇ ਵਿੱਚੋਂ ਨੀਰ ਹੈ, ਅੱਖਾਂ ਦੇ ਵਿੱਚੋਂ ਪਿਆਰ ਦੇ ਅੱਥਰੂ ਨੇ, ਹੰਝੂ ਨੇ। ਇਤਿਹਾਸ ਲਿਖਦਾ ਕਹਿੰਦੇ ਬਾਬੇ ਨਾਨਕ ਨੇ ਐਦਾਂ ਹੱਥਾਂ ਦੇ ਨਾਲ ਨਾ ਸਿਰ ਫੜ ਲਿਆ ਬੇਬੇ ਨਾਨਕੀ ਦਾ, ਦੋਨਾਂ ਹੱਥਾਂ ਦੇ ਨਾਲ ਐਦਾਂ ਬੇਬੇ ਨਾਨਕੀ ਜੀਆਂ ਦਾ ਸਿਰ ਫੜ ਕੇ ਨਾ ਐਦਾਂ ਸੀਨੇ ਦੇ ਨਾਲ ਲਾ ਲਿਆ। ਕਹਿੰਦੇ ਮੇਰੀਏ ਭੈਣੇ, ਇਸੇ ਕਰਕੇ ਮੈਂ ਆਉਂਦਾ ਨਹੀਂ, ਇਸੇ ਕਰਕੇ ਮੈਂ ਆਉਂਦਾ ਨਹੀਂ। ਕਹਿੰਦੇ ਤੂੰ ਉੱਡ ਜਾਨੀ ਐ, ਉੱਡ ਜਾਨੀ ਐ ਦਾ ਮਤਲਬ ਹੈ ਤੂੰ ਨਿਭ ਜਾਨੀ ਐ, ਝੁਕ ਜਾਨੀ ਐ, ਤੂੰ ਆਪਣੇ ਆਪੇ ਦੇ ਵਿੱਚ ਨਹੀਂ ਰਹਿੰਦੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇਤਿਹਾਸ ਲਿਖਦਾ, ਕਹਿੰਦੇ ਸੀਨੇ ਦੇ ਨਾਲ ਇੱਥੇ ਬੇਬੇ ਨਾਨਕੀ ਜੀਆਂ ਨੂੰ ਲਾਇਆ। ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਵੇਖ ਰਹੇ ਆ ਸਾਰਾ ਕੌਤਕ। ਤੇ ਬੇਬੇ ਨਾਨਕੀ ਜੀ ਨੇ ਆਖਣਾ ਕੀਤਾ, ਤੈਨੂੰ ਨਹੀਂ ਪੀਰ ਮੰਨਦੀ ਆਂ, ਗੱਜ ਕੇ ਆਖੋ ਸਤਨਾਮ। ਮੈਂ ਤੈਨੂੰ ਵੀਰ ਕਰਕੇ ਜਾਣਿਆ ਹੀ ਨਹੀਂ, ਮੈਂ ਤੈਨੂੰ ਪੀਰ ਕਰਕੇ ਜਾਣਦੀ ਆਂ, ਮੈਨੂੰ ਪਤਾ ਹੈ ਅੱਲਾ ਦਾ ਰੂਪ ਹੈ ਤੂੰ, ਲੋਕ ਜਾਣਨ ਨਾ ਜਾਣਨ। ਤੇ ਇੱਥੇ ਹੁਣ ਇਤਿਹਾਸ ਲਿਖਦਾ, ਕਹਿੰਦੇ ਅੰਦਰ ਗਏ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦਾ ਬੜਾ ਸਤਿਕਾਰ ਆਦਰ ਕੀਤਾ ਬੇਬੇ ਨਾਨਕੀ ਜੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ, ਕਹਿੰਦੇ ਭੈਣ ਜੀ ਯਾਦ ਕੀਤਾ ਸੀ, ਬੇਬੇ ਯਾਦ ਕੀਤਾ ਸੀ, ਕੰਮ ਸੀ ਕੋਈ ਤੁਹਾਨੂੰ? ਬੇਬੇ ਨਾਨਕੀ ਜੀ ਕਹਿੰਦੇ ਬੜਾ ਚਿਰ ਹੋ ਗਿਆ, ਕਈ ਸਾਲ ਹੋ ਗਏ ਤੁਹਾਨੂੰ ਗਿਆਂ ਨੂੰ। ਇਤਿਹਾਸ ਕੋਈ 6-7 ਸਾਲ ਲਿਖਦਾ, ਵਰ੍ਹੇ ਲਿਖਦਾ ਵੀ ਇਤਨਾ ਸਮਾਂ ਹੋ ਗਿਆ ਸੀ। ਤੇ ਇੱਥੇ ਪਹਿਲੀ ਉਦਾਸੀ ਹੈ ਜਿਹੜੀ ਸਤਿਗੁਰੂ ਉਹ ਕਰਕੇ ਆਏ ਹੈ।
ਤੇ ਇਸ ਪ੍ਰਸੰਗ ਦੇ ਨਾਲ ਪਹਿਲੀ ਉਦਾਸੀ ਦੀ ਯਾਤਰਾ ਜਿਹੜੀ ਸਤਿਗੁਰਾਂ ਦੀ ਪ੍ਰਚਾਰਕ ਦੌਰੇ ਦੀ, ਉਹ ਸੰਪੂਰਨ ਹੁੰਦੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਖਣਾ ਕੀਤਾ, ਕਹਿੰਦੇ ਕੰਮ ਤੇ ਹੈ ਨਹੀਂ ਕੋਈ ਤੁਹਾਨੂੰ, ਫਿਰ ਸਾਨੂੰ ਯਾਦ ਕਿਉਂ ਕੀਤਾ? ਉਹ ਕਹਿੰਦੇ ਦਰਸ਼ਨ ਹੋਣ ਇਹ ਕੋਈ ਛੋਟਾ ਕੰਮ ਹੈ? ਬੇਬੇ ਨਾਨਕੀ ਜੀਆਂ ਨੇ ਆਖਣਾ ਕੀਤਾ, ਕਹਿੰਦੇ ਮੈਨੂੰ ਤੁਹਾਡੇ ਦਰਸ਼ਨਾਂ ਦੀ ਤਾਂਘ ਸੀ, ਬੜਾ ਚਿਰ ਹੋ ਗਿਆ ਸੀ ਤੁਹਾਡੇ ਦਰਸ਼ਨ ਕੀਤਿਆਂ, ਤਾਂ ਕਰਕੇ ਕਹਿੰਦੇ ਤੁਹਾਨੂੰ ਯਾਦ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਚਲੋ ਹੁਣ ਮਿਲ ਲਏ ਹੋ ਨਾ, ਲੈ ਫਿਰ ਹੁਣ ਅਸੀਂ ਚੱਲਦੇ ਆਂ। ਨਾਲ ਦੀ ਨਾਲ ਹੀ ਸਤਿਗੁਰੂ ਨੇ ਬਚਨ ਕੀਤਾ। ਬੇਬੇ ਨਾਨਕੀ ਜੀ ਕਹਿੰਦੇ ਨਹੀਂ, ਆ ਪ੍ਰਸ਼ਾਦ ਮੈਂ ਪ੍ਰਸ਼ਾਦਾ ਤੁਹਾਡੇ ਲਈ ਤਿਆਰ ਕਰ ਰਹੀ ਹਾਂ, ਇਹ ਛਕ ਕੇ ਜਾਣਾ ਹੈ। ਸਤਿਗੁਰੂ ਕਹਿੰਦੇ ਇਤਨਾ ਸਮਾਂ ਨਹੀਂ, ਅਸਾਂ ਜਾਣਾ ਹੈ, ਅਸਾਂ ਬੜੀ ਦੂਰ ਜਾਣਾ ਹੈ ਹਲੇ। ਇਤਨੇ ਨੂੰ ਨਾ ਭਾਈ ਮਰਦਾਨਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਕਿਵੇਂ ਨਾ ਕਿਵੇਂ ਬੇਨਤੀਆਂ ਕਰਦੇ ਐ। ਭਾਈ ਬਾਲਾ ਜੀਆਂ ਨੇ ਵੀ ਆਖਣਾ ਕੀਤਾ ਵੀ ਸਤਿਗੁਰੂ ਬੇਬੇ ਨਾਨਕੀ ਜੀ ਬੜੇ ਪ੍ਰੇਮ ਨਾਲ ਆਖਣਾ ਕਰ ਰਹੇ ਐ। ਇਤਨੇ ਨੂੰ ਬਾਹਰੋਂ ਆ ਜਾਂਦੇ ਆ ਭਾਈਆ ਜੈ ਰਾਮ ਜੀ। ਉਹ ਆਏ, ਕਹਿੰਦੇ ਆ ਕੇ ਆਖਣਾ ਕੀਤਾ, ਕਹਿੰਦੇ ਕਾਹਲ ਕਾਹਦੀ ਹੈ ਤੁਹਾਨੂੰ, ਇਹੋ ਜਿਹਾ ਕਿਹੜਾ ਕੰਮ ਹੈ ਤੁਹਾਡਾ ਜਿਹੜਾ ਖੜਾ ਹੈ? ਕਹਿੰਦੇ ਇੱਥੇ ਰੁਕੋ ਮਹੀਨਾ ਦੋ ਮਹੀਨੇ, ਇੱਥੇ ਲਾ ਕੇ ਜਾਓ ਸਮਾਂ। ਇਤਨੇ ਨੂੰ ਕਹਿੰਦੇ ਬੇਬੇ ਨਾਨਕੀ ਜੀ ਨਾ ਬਾਬਾ ਸ਼੍ਰੀ ਚੰਦ ਜੀ ਛੋਟੀ ਅਵਸਥਾ ਦੇ ਵਿੱਚ ਨੇ, ਬਾਂਹ ਤੋਂ ਫੜ ਕੇ ਕਹਿੰਦੇ ਉਹਨਾਂ ਨੂੰ ਲਿਆ ਕੇ ਖੜਾ ਕਰ ਦਿੱਤਾ ਸਾਹਮਣੇ। ਆਪ ਸਭ ਨੇ ਸਰਵਣ ਕੀਤਾ ਸੀ ਵੀ ਬੇਬੇ ਨਾਨਕੀ ਜੀ ਦੇ ਕੋਈ ਔਲਾਦ ਨਹੀਂ ਸੀ, ਸੰਤਾਨ ਨਹੀਂ ਸੀ, ਤੇ ਨਾ ਹੀ ਕਦੇ ਮਨ ਦੇ ਵਿੱਚ ਇਹ ਖਿਆਲ ਆਇਆ ਸੀ ਵੀ ਰੱਬ ਦਾ ਰੂਪ ਮੇਰਾ ਭਰਾ ਹੈ, ਮੈਂ ਕਿਤੇ ਮੰਗ ਹੀ ਲਵਾਂ, ਮੈਂ ਕਿਤੇ ਪੁੱਤਰ ਦੀ ਦਾਤ ਮੰਗ ਹੀ ਲਵਾਂ। ਦੇਖੋ ਕਿੱਡਾ ਸਬਰ ਤੇ ਸੰਤੋਖ ਸੀ ਬੇਬੇ ਨਾਨਕੀ ਦੇ ਪਾਸ। ਮਾਫ ਕਰਨਾ, ਸਾਡਾ ਕਿਤੇ ਕੋਈ ਰਿਸ਼ਤੇਦਾਰ, ਕੋਈ ਵੀਰ ਭਰਾ ਲੱਗਿਆ ਹੋਵੇ ਨਾ ਕਿਤੇ ਕਿਸੇ ਅਹੁਦੇ ਤੇ ਹੋਵੇ, ਤੇ ਸਾਡੀਆਂ ਡਿਮਾਂਡਾਂ ਨਹੀਂ, ਅਸੀਂ ਕਹਿੰਦੇ ਆ ਵੀ ਸਾਨੂੰ ਆਹ ਵੀ ਕਰਦੇ, ਆਹ ਵੀ ਕਰਦੇ, ਆਹ ਸਾਡਾ ਕੰਮ ਕਰਦੇ, ਆਹ ਸਾਡਾ ਕੰਮ ਕਰਦੇ। ਪਰ ਦੇਖੋ ਜਿਹਦਾ ਵੀਰ, ਜਿਹਦਾ ਭਰਾ ਖੁਦ ਅੱਲਾ ਹੈ, ਰੱਬ ਹੈ, ਉਹਦਾ ਸਬਰ ਸੰਤੋਖ ਵੇਖੋ। ਉਸ ਬੇਬੇ ਨੇ ਕਦੇ ਖਿਆਲ ਹੀ ਨਹੀਂ ਕੀਤਾ ਕਿ ਮੈਂ ਵੀ ਕਿਤੇ ਪੁੱਤਰ ਦੀ ਦਾਤ ਮੰਗ ਲਵਾਂ, ਸੰਤਾਨ ਦੀ ਦਾਤ ਮੰਗ ਲਵਾਂ। ਤੇ ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨਾਲ ਇਤਨਾ ਪ੍ਰੇਮ ਸੀ, ਇੱਕ ਘਟਨਾ ਹੋਰ ਸਾਂਝੀ ਕਰਕੇ ਫਿਰ ਆਪਾਂ ਸਮਾਪਤੀ ਵੱਲ ਚੱਲਾਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਜਦੋਂ ਗਏ ਸੀ ਨਾ ਵੇਈ ਨਦੀ ਦੇ ਵਿੱਚ, ਸਾਰੇ ਕਹਿੰਦੇ ਸੀ ਇਹ ਡੁੱਬ ਗਿਆ, ਕਹਿੰਦੇ ਨਾਨਕ ਕਹਿੰਦੇ ਡੁੱਬ ਗਿਆ, ਡੁੱਬ ਗਿਆ, ਰੁੜ ਗਿਆ ਵੇਈ ਨਦੀ ਦੇ ਵਿੱਚ, ਇਹਨੂੰ ਕਹਿੰਦੇ ਖੁਦਕੁਸ਼ੀ ਇਹਨੇ ਕਰ ਲਈ ਹੈ। ਪਰ ਇੱਕੋ ਇੱਕ ਬੇਬੇ ਨਾਨਕੀ ਸੀ ਜਿਹੜੀ ਕਹਿੰਦੀ ਸੀ ਨਹੀਂ, ਮੇਰਾ ਵੀਰ ਡੁੱਬਿਆਂ ਨੂੰ ਤਾਰਨ ਵਾਲਾ ਹੈ, ਉਹ ਆਪ ਨਹੀਂ ਡੁੱਬ ਸਕਦਾ। ਗੱਜ ਕੇ ਆਖੋ ਸਤਨਾਮ।
ਉਹ ਕਹਿੰਦੇ ਡੁੱਬਿਆਂ ਨੂੰ ਤਾਰਨ ਵਾਲਾ ਹੈ। ਵੇਈਂ ਦੀ ਕੀ ਹੈਸੀਅਤ ਹੈ ਵੀ ਉਹ ਮੇਰੇ ਭਰਾ ਨੂੰ ਡੋਬ ਦੇਵੇ? ਉਹ ਸਮੁੰਦਰਾਂ ਨੂੰ ਪਾਰ ਕਰਨ ਵਾਲਾ ਹੈ, ਉਹ ਸਾਗਰਾਂ ਨਾਲ ਮੱਥੇ ਲਾਉਣ ਵਾਲਾ ਹੈ। ਵੇਈ ਨਦੀ ਦੀ ਕਹਿੰਦੇ ਕੋਈ ਹੈਸੀਅਤ ਨਹੀਂ। ਬੇਬੇ ਨਾਨਕੀ ਇਤਨੀ ਪਿਆਰੀ, ਇਤਨੀ ਵੱਡੀ ਕਮਾਈ ਵਾਲੀ ਰੂਹ ਸੀ। ਤੇ ਇੱਥੇ ਕਹਿੰਦੇ ਬੇਬੇ ਨਾਨਕੀ ਜੀਆਂ ਨੇ ਸ਼੍ਰੀ ਚੰਦ ਜੀਆਂ ਨੂੰ ਲਿਆ ਕਰਕੇ ਕਹਿੰਦੇ ਸਾਹਮਣੇ ਖੜਾ ਕੀਤਾ, ਆਹ ਵੇਖੋ ਤੁਹਾਡਾ ਸਾਹਿਬਜ਼ਾਦਾ ਹੈ, ਤੁਹਾਡਾ ਬੱਚਾ ਹੈ ਛੋਟਾ ਜਿਹਾ। ਕਿਉਂਕਿ ਆਪ ਜੀਆਂ ਨੇ ਸਰਵਣ ਕੀਤਾ ਸੀ ਨਾ, ਮਾਤਾ ਸੁਲੱਖਣੀ ਜੀ ਚਲੇ ਗਏ ਸੀ ਮਾਤਾ ਚੰਦੋ ਰਾਣੀ ਦੇ ਨਾਲ ਆਪਣੇ ਪੇਕੇ ਘਰ। ਸ਼੍ਰੀ ਚੰਦ ਮਹਾਰਾਜ ਜੀਆਂ ਨੂੰ ਰੱਖ ਲਿਆ ਸੀ ਬੇਬੇ ਨਾਨਕੀ ਜੀਆਂ ਨੇ ਆਪਣੇ ਪਾਸ, ਤੇ ਉਹ ਲਿਆ ਕੇ ਖੜਾ ਕੀਤਾ। ਕਹਿੰਦੇ ਆਹ ਵੇਖੋ ਤੁਹਾਡਾ ਛੋਟਾ ਜਿਹਾ ਬੱਚਾ, ਇਹਦਾ ਖਿਆਲ ਨਹੀਂ ਆਉਂਦਾ, ਪਿਆਰ ਨਹੀਂ ਆਉਂਦਾ ਤੁਹਾਨੂੰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਭਾਈ ਬਾਲਾ ਜੀ ਨੇ ਬੜੇ ਪ੍ਰੇਮ ਨਾਲ ਆਖਿਆ, ਕਿਉਂਕਿ ਸਾਥੀ ਨੇ, ਸਫ਼ਰ ਦੇ ਰਾਹਗੀਰ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਆਖਣਾ ਕੀਤਾ, ਸਤਿਗੁਰੂ ਬੜੇ ਪ੍ਰੇਮ ਨਾਲ ਦੋਵੇਂ ਬੇਨਤੀਆਂ ਕਰ ਰਹੇ ਐ, ਤੁਹਾਡੇ ਵੱਡੇ ਭੈਣ ਨੇ ਤੇ ਤੁਹਾਡੇ ਜਵਾਈ ਨੇ, ਇਹ ਤੁਹਾਡੇ ਦਾਮਾਦ ਨੇ ਘਰ ਦੇ, ਤੁਹਾਡੇ ਭਣਵਈਏ ਨੇ, ਤੁਹਾਡੇ ਜੀਜਾ ਜੀ ਨੇ, ਇਹਨਾਂ ਦੀ ਕਹਿੰਦੇ ਮੰਨਣੀ ਚਾਹੀਦੀ ਹੈ ਸਾਨੂੰ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਿਰ ਕਹਿੰਦੇ ਇੱਥੇ ਇੱਕ ਰਾਤ ਰੁਕਦੇ ਐ। ਰਾਤ ਦਾ ਇੱਕ ਦਾ ਸਮਾਂ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਇੱਥੇ ਬਤੀਤ ਕੀਤਾ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਪ੍ਰਸ਼ਾਦਾ ਪਾਣੀ ਛਕ ਕੇ ਏਦਾਂ ਬੈਠੇ ਐ ਨਾ, ਗੱਲਾਂ ਬਾਤਾਂ ਕਰ ਰਹੇ ਐ, ਵਿਚਾਰਾਂ ਕਰ ਰਹੇ ਐ, ਤੇ ਭਾਈ ਮਰਦਾਨਾ ਜੀ ਨਾ ਕਹਿੰਦੇ ਬੜੇ ਖੁਸ਼ ਹੋ ਕੇ ਦੱਸ ਰਹੇ ਐ, ਅਸੀਂ ਇੱਥੇ ਗਏ, ਅਸੀਂ ਇੱਥੇ ਗਏ ਬੇਬੇ ਨਾਨਕੀ ਜੀਆਂ ਨੂੰ, ਅਸੀਂ ਉੱਥੇ ਗਏ, ਅਸੀਂ ਉਹਨੂੰ ਮਿਲੇ। ਤੇ ਬੇਬੇ ਨਾਨਕੀ ਜੀਆਂ ਨੇ ਨਾ ਕਹਿੰਦੇ ਇੱਕ ਬੜੀ ਪਿਆਰੀ ਗੱਲ ਆਖੀ, ਕਹਿੰਦੇ ਮਰਦਾਨਿਆ, ਉਹ ਫਕੀਰ ਦੀਆਂ ਰਮਜ਼ਾਂ ਨੂੰ ਮਾਣੀ ਦਾ ਹੈ, ਫਕੀਰ ਦੀਆਂ ਰਮਜ਼ਾਂ ਨੂੰ ਅਨ ਅਧਿਕਾਰੀਆਂ ਨੂੰ ਸੁਣਾਈ ਦਾ ਨਹੀਂ। ਦੇਖੋ 5 ਸਾਲ ਵੱਡੀ ਹੈ ਬੇਬੇ ਨਾਨਕੀ, ਤੇ ਕਹਿੰਦੇ ਬਚਨ ਕੀ ਕਰ ਰਹੇ ਆ? ਕਹਿੰਦੇ ਅਨ ਅਧਿਕਾਰੀਆਂ ਨੂੰ ਫਕੀਰ ਦੀਆਂ ਰਮਜ਼ਾਂ ਨੂੰ ਸੁਣਾਈ ਦਾ ਨਹੀਂ। ਤੂੰ ਕਰਮਾਂ ਵਾਲਾ ਹੈ, ਜਿਹੜੀਆਂ ਇਹਨਾਂ ਰਮਜ਼ਾਂ ਦਾ ਹਿੱਸਾ ਬਣਦਾ ਹੈ, ਤੇਰੇ ਤੋਂ ਸੇਵਾ ਕਰਤਾਰ ਲੈਂਦਾ, ਕਹਿੰਦੇ ਵੱਡਿਆਂ ਭਾਗਾਂ ਵਾਲਾ ਹੈ। ਉਹ ਮਾਣ ਲੈ ਇਹਨਾਂ ਰਮਜ਼ਾਂ ਨੂੰ, ਇਸ ਸਮੇਂ ਨੂੰ ਮਾਣ ਲੈ, ਅਨ ਅਧਿਕਾਰੀਆਂ ਨੂੰ ਸੁਣਾਇਆ ਨਹੀਂ ਕਰਦੇ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੂੰ ਬੇਬੇ ਨਾਨਕੀ ਜੀਆਂ ਨੇ ਆਖਣਾ ਕੀਤਾ, ਕਿਤੇ ਨੇੜੇ ਹੀ ਸੀ ਆਪ ਜੀ, ਹੁਣੇ ਯਾਦ ਕੀਤਾ ਨਾਲ ਦੀ ਨਾਲ ਆ ਗਏ। ਉਹ ਕਹਿੰਦੇ ਨੇੜੇ ਹੀ ਹੋਣੇ ਆ ਕਿਤੇ। ਭਾਈ ਮਰਦਾਨਾ ਇਤਨੇ ਨੂੰ ਬੋਲਦਾ, 2700 ਕੋਹ ਦੂਰ ਤੋਂ ਆਏ ਆ, ਪਲ ਝਪਕਦੇ ਆ। ਇਤਨੇ ਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਚੁੱਪ ਕਰ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਕਹਿੰਦੇ ਭਾਈ ਮਰਦਾਨਾ ਜੀ ਨੂੰ ਇੱਥੇ ਚੁੱਪ ਕਰਾਇਆ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਨੇ ਆਖਣਾ ਕੀਤਾ, ਹਾਂ ਬੇਬੇ ਨਾਨਕੀ ਇੱਥੇ ਨੇੜੇ ਆਏ ਸੀ ਤਾਂ ਕਰਕੇ ਤੁਹਾਡੇ ਕੋਲ ਆ ਗਏ ਆ, ਤੁਹਾਡੀ ਯਾਦ ਆਈ ਤੁਹਾਨੂੰ ਮਿਲਣ ਲਈ। ਤੇ ਇਸ ਤਰੀਕੇ ਦੇ ਨਾਲ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੱਕ ਰਾਤ ਦਾ ਸਮਾਂ ਇੱਥੇ ਗੁਜ਼ਾਰਨਾ ਕਰਦੇ ਐ। ਅੰਮ੍ਰਿਤ ਵੇਲਾ ਹੋਇਆ, ਸਤਿਗੁਰਾਂ ਨੇ ਇਸ਼ਨਾਨ ਪਾਣ ਕਰ ਕਰਕੇ ਫਿਰ ਤਿਆਰੇ ਕਰ ਲਈ, ਕਹਿੰਦੇ ਹੁਣ ਚੱਲਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਫਿਰ ਭਾਈ ਬਾਲਾ ਤੇ ਭਾਈ ਮਰਦਾਨਾ ਜੀ ਨੂੰ ਲੈ ਕਰਕੇ ਫਿਰ ਚਾਲਾ ਪਾਉਂਦੇ ਐ। ਭਾਈਆ ਜੈ ਰਾਮ ਜੀ, ਬੇਬੇ ਨਾਨਕੀ ਜੀ ਵੈਰਾਗ ਭਰੀਆਂ ਅੱਖਾਂ ਦੇ ਨਾਲ ਸਤਿਗੁਰਾਂ ਨੂੰ ਤੋਰ ਦਿੰਦੇ ਐ। ਤੇ ਅੱਗੇ ਦਾ ਪ੍ਰਸੰਗ ਹੈ ਭਾਈ ਸਤਿਗੁਰੂ ਕਿਹੜੇ ਪਾਸੇ ਨੂੰ ਗਏ ਐ, ਉਹ ਆਪਾਂ ਕੱਲ ਨੂੰ ਸਰਵਣ ਕਰਾਂਗੇ। ਧੰਨਵਾਦ ਹੈ ਬਹੁਤ ਬਹੁਤ ਸੰਗਤਾਂ ਦਾ ਜੋ ਜੀ ਆਪ ਜੀ ਆ ਕਰਕੇ ਹਾਜ਼ਰੀਆਂ ਭਰਦੇ ਹੋ, ਹਰ ਰੋਜ਼ ਸਤਿਗੁਰਾਂ ਦੇ ਪਾਵਨ ਇਤਿਹਾਸ ਨਾਲ ਜੁੜਨਾ ਕਰਦੇ ਹੋ ਜੀ। ਦਾਸਰੇ ਪਾਸੋਂ ਬੋਲਦੇ ਆ, ਇਤਿਹਾਸ ਵਿਚਾਰਾਂ ਦੀ ਸਾਂਝ ਪਾਉਂਦੇ ਆ, ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਜਾਂਦੀਆਂ ਜੀ। ਅਣਜਾਣ ਜਿਹਾ ਬੱਚਾ ਸਮਝ ਕੇ ਸਤਿਗੁਰੂ ਔਰ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ, ਭੁੱਲਾਂ ਨਾ ਚਿਤਾਰਨੀਆਂ, ਗੱਜ ਕੇ ਸ਼ਲੋਕ ਵਿੱਚ ਬੋਲੋ, ਅਰਦਾਸਾਂ ਬੇਨਤੀਆਂ ਪਾਵਨ ਹੁਕਮ ਸਰਵਣ ਕਰਾਂਗੇ। ਫੇਰ ਸਾਰੇ ਜਣੇ ਆਪਾਂ ਸਤਿਨਾਮ waheguru ਕਰਦਿਆਂ ਕਰੋ ਕਰੀ ਚਾਲੇ ਪਾਉਣੇ ਨੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ, ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਜਿਨੀ ਨਾਮ ਧਿਆਇਆ, ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ, ਜਿਨੀ ਨਾਮ ਧਿਆਇਆ ਗਏ ਮਸਕਤ। ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੁਧਿਆ।